ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ ਜੀ। ਤੇ ਨਰਾਤਿਆਂ ਦੇ ਸਾਰਿਆਂ ਨੂੰ ਬਹੁਤ ਬਹੁਤ ਹੀ ਸ਼ੁਭਕਾਮਨਾ, ਮੁਬਾਰਕਾਂ ਹੋਵੇ ਜੀ। ਤੇ ਆਪਣੇ ਇੱਕ ਸਬਸਕ੍ਰਾਈਬਰ ਦਾ ਆਇਆ ਸੀਗਾ ਜੀ ਕਮੈਂਟ, ਉਹ ਕਹਿੰਦੇ ਵੀ ਤੁਸੀਂ ਸਾਨੂੰ ਸੂਜੀ ਦਾ ਹਲਵਾ ਬਣਾ ਕੇ ਦਿਖਾਇਓ, ਹਲਵਾਈ ਸਟਾਈਲ ਕਿਵੇਂ ਬਣਦਾ ਏ। ਤੇ ਅੱਜ ਆਪਾਂ ਤੁਹਾਨੂੰ ਪੂਰਾ ਵਧੀਆ ਐਨ ਸੂਜੀ ਦਾ ਹਲਵਾ ਬਣਾ ਕੇ ਦਿਖਾਉਂਗੇ ਹਲਵਾਈ ਸਟਾਈਲ, ਜਿਵੇਂ ਹਲਵਾਈ ਵੀਰ ਬਣਾਉਂਦੇ ਆ ਜੀ। ਜਿਹੜਾ ਜਿਹੜਾ ਸਮਾਨ ਮੈਂ ਲਿਆ ਵਰਤਿਆ, ਉਹ ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਆ। ਤੇ ਅੱਜ ਫਿਰ ਰੈਸਪੀ ਕਰਦੇ ਆ ਸਟਾਰਟ। ਤੇ ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਉਹ ਸਾਡੀ cooking ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਨਾਲ ਇੱਕ ਪਿਆਰਾ ਜਿਹਾ ਕਮੈਂਟ ਵੀ ਕਰ ਦਿਆ ਕਰੋ। ਤੇ ਆਜੋ ਫਿਰ ਤੁਹਾਨੂੰ ਹੁਣ ਬਣਾ ਕੇ ਦਿਖਾਉਂਦੇ ਆਪਾਂ ਹਲਵਾਈ ਸਟਾਈਲ ਸੂਜੀ ਦਾ ਹਲਵਾ ਕਿਵੇਂ ਬਣਦਾ। ਸੂਜੀ ਦਾ ਹਲਵਾ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਚਾਹੀਦੀ ਆਪਾਂ ਨੂੰ ਸੂਜੀ। ਤੇ ਲਓ ਜੀ, ਇੱਕ ਕੌਲੀ ਆਪਾਂ ਨੇ ਸੂਜੀ ਦੀ ਲੈ ਲਈ ਆ। ਤੇ ਜਿੰਨੀ ਤੁਸੀਂ ਸੂਜੀ ਲੈਣੀ ਆ ਓਨੀ ਓ ਤੁਸੀਂ ਖੰਡ ਲੈਣੀ ਆ, ਯਾਨੀ ਚੀਨੀ। ਤੇ ਖੰਡ ਆ ਜਿਹੜੀ ਤੁਸੀਂ ਘੱਟ ਵੱਧ ਵੀ ਕਰ ਸਕਦੇ ਹੋ। ਜੇ ਤੁਹਾਨੂੰ ਹਲਵਾ ਜ਼ਿਆਦਾ ਮਿੱਠਾ ਪਸੰਦ ਹੈ ਤਾਂ ਇਹਨੂੰ ਥੋੜ੍ਹੀ ਜਿਹੀ ਵੱਧ ਪਾ ਲਿਓ, ਤੇ ਨਹੀਂ ਦੋ ਤਿੰਨ ਚਮਚੇ ਘੱਟ ਕਰ ਲਿਓ। ਜਿੰਨੀ ਸੂਜੀ ਓਨੀ ਓ ਖੰਡ। ਤੇ ਜਿੰਨੀ ਤੁਸੀਂ ਸੂਜੀ ਲੈਣੀ ਆ ਓਨਾ ਹੀ ਤੁਸੀਂ ਘਿਓ ਲੈਣਾ। ਘਿਓ ਤੁਸੀਂ ਦੇਸੀ ਵੀ ਲੈ ਸਕਦੇ ਹੋ ਜਾਂ ਬਨਸਪਤੀ ਘਿਓ ਵੀ ਲੈ ਸਕਦੇ ਹੋ, ਤੁਹਾਡੀ ਮਰਜ਼ੀ ਆ। ਤੇ ਉਸ ਤੋਂ ਬਾਅਦ ਥੋੜ੍ਹੇ ਜਿਹੇ ਆਪਣੇ ਕੋਲ ਡਰਾਈ ਫਰੂਟ ਹੈ ਜੀ, ਆਹ ਦੇਖੋ, ਜਿਹੜੇ ਤੁਹਾਡੇ ਕੋਲ ਡਰਾਈ ਫਰੂਟ ਹੋਏ ਤੁਸੀਂ ਉਹ ਇਹਦੇ ਵਿੱਚ ਵਰਤ ਲਿਓ। ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਨਾਰੀਅਲ ਦਾ ਬੁਰਾਦਾ, ਠੀਕ ਹੈ ਜੀ। ਆਹ ਸਮਾਨ ਆਪਾਂ ਵਰਤਾਂਗੇ। ਤੇ ਹੁਣ ਇੱਥੇ ਆਪਾਂ ਇੱਕ ਬਰਤਨ ਲਵਾਂਗੇ ਜੀ, ਉਹਦੇ ਵਿੱਚ ਪਾਵਾਂਗੇ ਆਪਾਂ ਪਾਣੀ। ਪਾਣੀ ਪਾਉਣਾ ਆਪਾਂ ਨੇ ਜਿੰਨੀ ਮੰਨ ਲਓ ਆਪਣੇ ਕੋਲ ਸੂਜੀ ਆ, ਜਿਵੇਂ ਕਿ ਇੱਕ ਕੌਲੀ ਆਪਣੇ ਕੋਲ ਸੂਜੀ ਦੀ ਆ, ਤਾਂ ਆਪਾਂ ਨੇ ਇਹੀ ਤਿੰਨ ਕੌਲੀਆਂ ਇਹਦੇ ਵਿੱਚ ਪਾਣੀ ਦੀਆਂ ਪਾਉਣੀਆਂ, ਠੀਕ ਹੈ ਜੀ। ਠੀਕ ਹੈ ਜੀ, ਆਹ ਦੇਖੋ ਜਿਵੇਂ ਕਿ ਇਹ ਕੌਲੀਆਂ ਹੋ ਗਈਆਂ ਨਾ, ਹੁਣ ਇਹ ਸੇਮ ਆ। ਤੇ ਲਓ ਜੀ, ਦੋ ਕੌਲੀਆਂ ਪਾਣੀ ਦੀਆਂ ਮੈਂ ਪਾ ਲਈਆਂ, ਇੱਕ ਇਹ ਹੋ ਗਈ, ਤਿੰਨ ਕੌਲੀਆਂ ਹੋ ਗਈਆਂ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਖੰਡ। ਤੇ ਹੁਣ ਆਪਾਂ ਇਹਨੂੰ ਘੋਲ ਲਾਂਗੇ, ਯਾਨੀ ਆਪਾਂ ਇਹਦੀ ਕੋਈ ਚਾਸਣੀ ਨਹੀਂ ਬਣਾਉਣੀ, ਸਿਰਫ ਖੰਡ ਹੈ ਜਿਹੜੀ ਉਹ ਪਾਣੀ 'ਚ ਆਪਾਂ ਨੇ ਮੈਲਟ ਕਰਨੀ ਹੈ, ਯਾਨੀ ਘੋਲ ਦੇਣੀ ਆ। ਤੇ ਲਓ ਜੀ, ਖੰਡ ਆ ਜਿਹੜੀ ਘੁਲ ਚੁੱਕੀ ਆ ਪਾਣੀ ਦੇ ਵਿੱਚ। ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਸਾਈਡ ਤੇ। ਤੇ ਹੁਣ ਰੱਖਾਂਗੇ ਜੀ ਇੱਥੇ ਆਪਾਂ ਇੱਕ ਕੜਾਹੀ। ਕੜਾਹੀ ਲਵਾਂਗੇ ਆਪਾਂ ਲੋਹੇ ਦੀ। ਲੋਹੇ ਦੀ ਕੜਾਹੀ ਦੇ ਵਿੱਚ ਜਿਹੜਾ ਹਲਵੇ ਦਾ ਫਲੇਵਰ ਹੈ ਪੂਰਾ ਐਨ ਘੈਂਟ ਆਉਂਦਾ ਏ। ਤੇ ਲਓ ਜੀ, ਇਹਦੇ ਵਿੱਚ ਪਾਵਾਂਗੇ ਆਪਾਂ ਘੀ ਹੁਣ ਬਨਸਪਤੀ, ਤੁਸੀਂ ਦੇਸੀ ਘੀ ਵੀ ਲੈ ਸਕਦੇ ਹੋ। ਘੀ ਤੁਸੀਂ ਉਨਾ ਹੀ ਪਾਉਣਾ ਜਿੰਨੀ ਤੁਸੀਂ ਸੂਜੀ ਪਾਉਣੀ ਆ। ਤੇ ਲਓ ਜੀ, ਘੀ ਨੂੰ ਕਰਦੇ ਹਾਂ ਹੁਣ ਆਪਾਂ ਮੈਲਟ। ਤੇ ਘੀ ਜਦੋਂ ਮੈਲਟ ਹੋ ਗਿਆ ਫਿਰ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਸੂਜੀ। ਤੇ ਸੂਜੀ ਲੈਣੀ ਆ ਤੁਸੀਂ ਬਰੀਕ, ਜ਼ਿਆਦਾ ਮੋਟੀ ਸੂਜੀ ਨਹੀਂ ਲੈਣੀ ਹੈਗੀ, ਠੀਕ ਹੈ ਜੀ, ਕਿਉਂਕਿ ਮੋਟੀ ਸੂਜੀ ਦਾ ਜਿਹੜਾ ਹਲਵਾ ਉਹ ਦਾਣੇਦਾਰ ਬਣਦਾ ਏ। ਤੇ ਲਓ ਜੀ, ਆਹ ਦੇਖੋ ਘੀ ਹੈ ਜਿਹੜਾ ਆਪਣਾ ਐਨ ਪੂਰਾ ਪੂਰਾ ਆ ਗਿਆ, ਜਿੰਨੀ ਸੂਜੀ ਉਨਾ ਹੀ ਘੀ। ਤੇ ਹੁਣ ਆਪਾਂ ਇਹਨੂੰ ਮੱਠੀ ਆਂਚ ਪਰ ਭੁੰਨਾਂਗੇ ਜਦੋਂ ਤੱਕ ਇਹ ਗੋਲਡਨ ਬਰਾਊਨ ਨਹੀਂ ਹੋ ਜਾਂਦੀ।
ਤੇ ਲਓ ਜੀ, ਹੁਣ ਆਪਾਂ ਇਹਨੂੰ ਭੁੰਨਦੇ ਹਾਂ ਹੌਲੀ ਹੌਲੀ, ਜਦੋਂ ਤੱਕ ਕਿ ਇਹ ਭੁੰਨ ਨਹੀਂ ਜਾਂਦੀ। ਤੇ ਜਦੋਂ ਸੂਜੀ ਭੁੰਨਦੀ ਨੂੰ ਪੰਜ ਮਿੰਟ ਹੋ ਜਾਣ ਤੁਹਾਨੂੰ, ਉਸ ਤੋਂ ਬਾਅਦ ਤੁਸੀਂ ਇਹਦੇ ਵਿੱਚ ਜਾਂ ਦੋ ਛੋਟੇ ਚਮਚ ਤੇ ਜਾਂ ਇੱਕ ਵੱਡਾ ਚਮਚ ਤੁਸੀਂ ਇਹਦੇ ਵਿੱਚ ਬੇਸਣ ਦਾ ਪਾਉਣਾ, ਠੀਕ ਹੈ ਜੀ, ਜ਼ਿਆਦਾ ਨਹੀਂ ਪਾਉਣਾ। ਆਹ ਦੇਖੋ, ਮੈਂ ਇੱਕ ਵੱਡਾ ਚਮਚ ਪਾਇਆ ਤੇ ਆਪਾਂ ਨੇ ਇਹਨੂੰ ਫੇਰ ਭੁੰਨਣਾ, ਠੀਕ ਹੈ ਜੀ, ਫੇਰ ਕੰਟੀਨਿਊ ਕਰਨਾ ਹੈ। ਬੇਸਣ ਪਾਉਣ ਨਾਲ ਹਲਵੇ ਦੇ ਵਿੱਚ ਬਹੁਤ ਵਧੀਆ ਫਲੇਵਰ ਆਉਂਦਾ ਏ, ਠੀਕ ਹੈ ਜੀ, ਐਨ ਮਲਾਈ ਵਰਗਾ ਹਲਵਾ ਬਣਦਾ ਏ। ਤੇ ਲਓ ਜੀ, ਸਾਡੇ ਕੋਲ ਤਾਂ ਆਹੀ ਟ੍ਰਿਕ ਆ, ਜਦੋਂ ਵੀ ਅਸੀਂ ਹਲਵਾ ਬਣਾਉਂਦੇ ਆ ਨਾ ਲੰਗਰਾਂ ਦੇ ਵਿੱਚ, ਜਦੋਂ ਸੂਜੀ ਭੁੰਨਦੀ ਨੂੰ ਪੰਜ ਮਿੰਟ ਹੋ ਜਾਂਦੇ ਆ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਬੇਸਣ ਪਾ ਦਿੰਦੇ ਆ ਜੀ। ਤੇ ਲਓ ਜੀ, ਹੁਣ ਆਪਾਂ ਇਹਨੂੰ ਫੇਰ ਭੁੰਨਦੇ ਆ ਜਦੋਂ ਤੱਕ ਕਿ ਇਹ ਭੁੰਨ ਨਹੀਂ ਹੋ ਜਾਂਦੀ। ਤੇ ਲਓ ਜੀ, ਜਦੋਂ ਸੂਜੀ ਨਾ ਆਪਣੀ ਗੋਲਡਨ ਬਰਾਊਨ ਹੋ ਜਵੇ, ਜ਼ਿਆਦਾ ਬਰਾਊਨ ਨਹੀਂ ਕਰਨੀ ਹੈਗੀ ਇਹ, ਕਿਉਂਕਿ ਕਈ ਵਾਰ ਆਪਾਂ ਨਾ ਆਏਂ ਹੁੰਦਾ ਆਪਾਂ ਨੂੰ ਵੀ ਹਲਵਾ ਕੱਚਾ ਨਾ ਰਹਿ ਜਾਵੇ। ਜਿਹੜੀ ਸੂਜੀ ਆਪਾਂ ਕਈ ਵਾਰ ਜ਼ਿਆਦਾ ਭੁੰਨ ਲੈਂਦੇ ਆ ਨਾ, ਫਿਰ ਜਿਹੜਾ ਹਲਵਾ ਏ ਉਹ ਜ਼ਿਆਦਾ ਡਰਾਈ ਹੋ ਜਾਂਦਾ ਏ। ਆ ਦੇਖੋ, ਜਦੋਂ ਆਪਣੀ ਗੋਲਡਨ ਲਾਈਟ ਲਾਈਟ ਬਰਾਊਨ ਹੋਣੀ ਚਾਹੀਦੀ ਹੈ, ਠੀਕ ਹੈ ਜੀ, ਸੂਜੀ, ਉਸ ਟਾਈਮ ਤੇ ਆਪਾਂ ਨੇ ਸੇਕ ਕਰਨਾ ਘੱਟ। ਤੇ ਜਿਹੜੀ ਆਪਾਂ ਨੇ ਪਾਣੀ ਪਾ ਕੇ ਚਾਸਣੀ ਬਣਾ ਕੇ ਰੱਖੀ ਆ, ਉਹ ਕਰ ਦੇਣੀ ਆ ਇਹਦੇ ਵਿੱਚ ਐਡ, ਠੀਕ ਹੈ ਜੀ। ਆਹ ਦੇਖੋ, ਤੇ ਸੇਕ ਆ ਜਿਹੜਾ ਉਹ ਘੱਟ ਕਰ ਲਿਓ। ਤੇ ਲਓ ਜੀ, ਚਾਸਣੀ ਐਡ ਕਰ ਦੂੰਗੇ ਤੇ ਇਸ ਟਾਈਮ ਤੇ ਸੇਕ ਆ ਜਿਹੜਾ ਥੋੜ੍ਹਾ ਜਿਹਾ ਕਰ ਲੂੰਗੇ ਆਪਾਂ ਤੇਜ਼। ਤੇ ਲਓ ਜੀ, ਸੇਕ ਤੇਜ਼ ਕਰਕੇ ਹੁਣ ਆਪਾਂ ਇਹਨੂੰ ਪਕਾਵਾਂਗੇ ਚੰਗੀ ਤਰ੍ਹਾਂ, ਜਦੋਂ ਤੱਕ ਕਿ ਹਲਵਾ ਜਿਹੜਾ ਆਪਣਾ ਉਹ ਹੈ ਨਾ ਥਿੱਕ ਨਹੀਂ ਹੋ ਜਾਂਦਾ। ਤੇ ਲਓ ਜੀ, ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਦਾਖਾਂ ਪਾ ਦਾਂਗੇ, ਠੀਕ ਹੈ ਜੀ, ਬਰੀਕ ਮਗਜ ਹੋ ਗਏ, ਬਦਾਮ ਹੋ ਗਏ ਤੇ ਥੋੜ੍ਹੇ ਜਿਹੇ ਪਿਸਤੇ ਹੋ ਗਏ, ਤੇ ਇਹ ਆਪਾਂ ਇਹਦੇ ਵਿੱਚ ਐਡ ਕਰ ਦੂੰਗੇ। ਤੇ ਲਓ ਜੀ, ਬਿਲਕੁਲ ਸੌਖਾ ਤਰੀਕਾ ਇਹ ਹਲਵਾ ਬਣਾਉਣ ਦਾ। ਤੇ ਨਾਲੇ ਐਡ ਕਰ ਦਾਂਗੇ ਨਾਰੀਅਲ ਦਾ ਬੁਰਾਦਾ ਇਹਦੇ ਵਿੱਚ ਆਪਾਂ। ਤੇ ਹੁਣ ਆਪਾਂ ਇਹਨੂੰ ਪਕਾਵਾਂਗੇ ਚੰਗੀ ਤਰ੍ਹਾਂ ਜਦੋਂ ਤੱਕ ਕਿ ਇਹ ਥਿੱਕ ਨਹੀਂ ਹੋ ਜਾਂਦਾ। ਤੇ ਜਿਵੇਂ ਜਿਵੇਂ ਇਹ ਪੱਕਦਾ ਜਾਊਗਾ ਨਾ, ਆਹ ਦੇਖੋ ਐਨ ਥਿੱਕ ਹੁੰਦਾ ਜਾ ਰਿਹਾ ਹੈ, ਕਿਉਂਕਿ ਪਾਣੀ ਹੈ ਜਿਹੜਾ ਆਪਾਂ ਨੇ ਐਨ ਨਾਪ ਕੇ ਪਾਇਆ ਹੈ। ਤੇ ਤੁਸੀਂ ਵੀ ਜਦੋਂ ਵੀ ਹਲਵਾ ਬਣਾਓ ਨਾ, ਜਿਵੇਂ ਤੁਸੀਂ ਜਿੰਨੀ ਤੁਸੀਂ ਸੂਜੀ ਲੈਣੀ ਆ, ਉਹ ਤੇ ਤਿੰਨ ਗੁਣਾ ਜ਼ਿਆਦਾ ਪਾਣੀ ਪਾਉਣਾ। ਮੰਨ ਲਓ ਜੇ ਇੱਕ ਕੌਲੀ ਸੂਜੀ ਦੀ ਆ ਤਾਂ ਆਪਾਂ ਨੇ ਤਿੰਨ ਕੌਲੀਆਂ ਪਾਣੀ ਦੀਆਂ ਪਾਉਣੀਆਂ। ਆਹ ਦੇਖੋ, ਐਨ ਪੂਰਾ ਵਧੀਆ ਆਪਣਾ ਹਲਵਾ ਜਿਹੜਾ ਭੁੰਨ ਹੋ ਗਿਆ। ਵਧੀਆ ਹਲਵੇ ਦੀ ਪਛਾਣ ਹੁੰਦੀ ਹੈ ਜਦੋਂ ਵੀ ਇਹ ਭੁੰਨ ਹੁੰਦਾ ਨਾ, ਇਹ ਕੜਾਹੀ ਛੱਡ ਦਿੰਦਾ, ਠੀਕ ਆ ਜੀ। ਆਹ ਦੇਖੋ, ਹੁਣ ਇਹ ਕੜਾਹੀ ਨਾਲ ਚਿਪਕ ਨਹੀਂ ਰਿਹਾ, ਤੁਸੀਂ ਦੇਖ ਸਕਦੇ ਹੋ। ਤਾਂ ਇਹਦਾ ਮਤਲਬ ਹਲਵਾ ਜਿਹੜਾ ਆਪਣਾ ਪੂਰਾ ਐਨ ਪਰਫੈਕਟ ਹੈ। ਤੇ ਲਓ ਜੀ, ਇਹਨੂੰ ਦੋ ਕੁ ਮਿੰਟ ਆਪਾਂ ਹੋਰ ਪਕਾ ਲੈਂਦੇ ਹਾਂ ਤੇ ਉਸ ਤੋਂ ਬਾਅਦ ਕਰਾਂਗੇ ਆਪਾਂ ਇਹਨੂੰ ਸਰਵ। ਤੇ ਲਓ ਜੀ, ਜਦੋਂ ਵੀ ਆਪਾਂ ਨੇ ਗੈਸ ਬੰਦ ਕਰਨੀ ਹੈ ਨਾ, ਉਸ ਤੋਂ ਆਪਾਂ ਨੇ ਦੋ ਕੁ ਮਿੰਟ ਪਹਿਲਾਂ ਕਿਆ ਕਰਨਾ, ਥੋੜ੍ਹਾ ਜਿਹਾ ਆਪਾਂ ਨੇ ਠੰਡਾ ਪਾਣੀ ਲੈਣਾ ਤੇ ਆਪਾਂ ਨੇ ਇਸ ਤਰੀਕੇ ਨਾਲ ਛਿੱਟਾ ਲਾਉਣਾ ਇਹਦੇ ਪਰ। ਐਦਾਂ ਕਰਨ ਨਾਲ ਹਲਵਾ ਜਿਹੜਾ ਜ਼ਿਆਦਾ ਡਰਾਈ ਨਹੀਂ ਹੁੰਦਾ, ਠੀਕ ਹੈ ਜੀ, ਐਨ ਵਧੀਆ ਰਹਿੰਦਾ ਏ। ਆਹ ਦੇਖੋ, ਮੈਂ ਕਹਿੰਦਾ ਇਸ ਤਰੀਕੇ ਨਾਲ ਹੁਣ ਤੁਸੀਂ ਇਹ ਨਰਾਤਿਆਂ ਦੇ ਵਿੱਚ ਜਦੋਂ ਵੀ ਤੁਸੀਂ ਕੰਨਿਆ ਪੂਜਣੀ ਆ, ਠੀਕ ਹੈ ਜੀ, ਕੰਨਿਆਂ ਨੂੰ ਤੁਸੀਂ ਰੋਟੀ ਖਿਲਾਉਣੀ ਹੈ ਨਾ, ਇਸ ਤਰੀਕੇ ਨਾਲ ਹਲਵਾ ਬਣਾਉਂਗੇ, ਮੈਂ ਕਹਿੰਦਾ ਨਜ਼ਾਰਾ ਆ ਜਾਊਗਾ। ਤੁਸੀਂ ਕਲਰ ਚੈੱਕ ਕਰੋ ਹਲਵੇ ਦਾ, ਔਰ ਜਿਹੜਾ ਵੀ ਹਲਵਾ ਖਾਊਗਾ ਉਂਗਲੀਆਂ ਚੱਟਦਾ ਰਹਿ ਜਾਊਗਾ। ਤੇ ਲਓ ਜੀ, ਹਲਵਾ ਆਪਣਾ ਡਨ ਹੈ ਜੀ। ਤੇ ਹੁਣ ਆਪਾਂ ਇਹਨੂੰ ਕੱਢਦੇ ਹਾਂ ਪਲੇਟ ਦੇ ਵਿੱਚ। ਤੇ ਲਓ ਜੀ, ਹਲਵਾ ਜਿਹੜਾ ਆਪਾਂ ਨੇ ਕੱਢ ਲਿਆ ਥਾਲੀ ਦੇ ਵਿੱਚ। ਆਹ ਦੇਖੋ ਜੀ, ਥੋੜ੍ਹੇ ਜਿਹੇ ਪਾਵਾਂਗੇ ਉੱਪਰ ਆਪਾਂ ਹੁਣ ਬਦਾਮ ਇਹਦੇ ਪਰ ਡੈਕੋਰੇਸ਼ਨ ਵਾਸਤੇ। ਤੇ ਲਓ ਜੀ, ਹਲਵਾ ਆਪਣਾ ਰੈਡੀ ਹੈ ਜੀ, ਸੂਜੀ ਦਾ ਬਣ ਕੇ ਤਿਆਰ ਹੋ ਗਿਆ। ਤੇ ਵਧੀਆ ਹਲਵੇ ਦੀ ਪਛਾਣ ਹੁੰਦੀ ਹੈ ਜੀ, ਜਦੋਂ ਵੀ ਆਪਾਂ ਇਹਨੂੰ ਕੜਾਹੀ ਦੇ ਵਿੱਚੋਂ ਕੱਢਦੇ ਆ ਨਾ, ਹਲਵਾ ਜਿਹੜਾ ਬਿਲਕੁਲ ਵੀ ਕੜਾਹੀ ਨਾਲ ਨਹੀਂ ਚਿਪਕਦਾ, ਠੀਕ ਹੈ ਜੀ। ਆਹ ਦੇਖੋ, ਨਾ ਇਹ ਪਲਟੇ ਨਾਲ ਯਾਨੀ ਖੁਰਚਣੇ ਨਾਲ ਚਿਪਕਿਆ ਤੇ ਨਾ ਹੀ ਕੜਾਹੀ ਦੇ ਵਿੱਚ ਚਿਪਕਿਆ। ਦੇਖੋ ਜੀ, ਮੈਂ ਕਹਿੰਦਾ ਇਸ ਤਰੀਕੇ ਨਾਲ ਹਲਵਾ ਬਣਾਉਂਗੇ, ਉਂਗਲੀਆਂ ਚੱਟਦੇ ਰਹਿ ਜੂਗੇ। ਤੇ ਲਓ ਜੀ, ਹੁਣ ਮਿਲਦੇ ਹਾਂ ਆਪਾਂ ਇੱਕ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰਾਮ ਰਾਮ, ਆਦਾਬ ਜੀ।